ਹੋ ਸੱਜਣ ਕੋਠੇ ਚੜ੍ਹਾ ਕੇ ਸੱਜਣਾਂ ਨੂੰ, ਸੱਜਣ ਕੋਠੇ ਚੜਾ ਕੇ ਸੱਜਣਾਂ ਨੂੰ, ਪੌੜੀ ਚੁੱਕਦੇ ਮੈਂ, ਚੁੱਕਦੇ ਮੈਂ ਅੱਖੀਂ ਵੇਖੇ ਨੇ। ਜੜ੍ਹਾਂ ਲਗਾਉਣ ਵਾਲੇ ਦੀਆਂ ਜੜ੍ਹਾਂ ਲੋਕੀ, ਜੜ੍ਹਾਂ ਲਗਾਉਣ ਵਾਲੇ ਦੀਆਂ ਜੜ੍ਹਾਂ ਲੋਕੀ, ਹੱਥੀਂ ਪੁੱਟਦੇ ਮੈਂ, ਪੁੱਟਦੇ ਮੈਂ ਅੱਖੀਂ ਵੇਖੇ ਨੇ। ਸੱਜਣ ਕੋਠੇ ਤੇ ਚੜ੍ਹਾ ਕੇ ਸੱਜਣਾਂ ਨੂੰ, ਪੌੜੀ ਚੁੱਕਦੇ ਮੈਂ, ਚੁੱਕਦੇ ਮੈਂ ਅੱਖੀਂ ਵੇਖੇ ਨੇ, ਅੱਖੀਂ ਵੇਖੇ ਨੇ। ਹੋ ਬਗਲ ਵਿੱਚ ਛੁਰੀ ਰੱਖ ਨਾਲ ਖਾਣ ਦੀ ਵੰਸੇ, ਬਗਲ ਵਿੱਚ ਛੁਰੀ ਰੱਖ ਨਾਲ ਖਾਣ ਦੀ ਮਲਕਪੁਰੀ, ਹੈ ਫਿਤਰਤ ਲੋਕਾਈ ਦੀ ਬਣੀ ਜਾਂਦੀ। ਜ਼ੁਲਮ ਅੱਗੇ ਜ਼ੁਲਮ ਹੁੰਦਾ ਤੱਕ ਨਾਲ ਸੱਜਣਾਂ ਦੇ, ਜ਼ੁਲਮ ਹੁੰਦਾ ਤੱਕ ਨਾਲ ਸੱਜਣਾਂ ਦੇ, ਪਹਿਲਾਂ ਵਾਂਗ ਨਹੀਂ ਅੱਗੇ ਹਿੱਕ ਤਣੀ ਜਾਂਦੀ। ਇੱਕ ਦੂਜੇ ਦੇ ਖਿਲਾਫ ਸੱਜਣ, ਸੱਜਣ ਇੱਕ ਦੂਜੇ ਦੇ ਖਿਲਾਫ ਸੱਜਣਾਂ ਨੂੰ ਸੱਚੀ ਚੁੱਕਦੇ ਮੈਂ, ਚੁੱਕਦੇ ਮੈਂ ਅੱਖੀਂ ਵੇਖੇ ਨੇ। ਸੱਜਣ ਕੋਠੇ ਚੜਾ ਕੇ ਸੱਜਣਾਂ ਨੂੰ, ਪੌੜੀ ਚੁੱਕਦੇ ਮੈਂ, ਚੁੱਕਦੇ ਮੈਂ ਅੱਖੀਂ ਵੇਖੇ ਨੇ, ਅੱਖੀਂ ਵੇਖੇ ਨੇ, ਅੱਖੀਂ ਵੇਖੇ ਨੇ, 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 ਨੇ।